ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਾ ਰਹੇ ਹਾਂ ਬੀੜ ਬਾਬਾ ਬੁੱਢਾ ਸਾਹਿਬ ਜੀ। ਚਲੋ ਤੁਹਾਨੂੰ ਅੱਜ ਆਪਾਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ। ਜੁੜੇ ਰਹੋ ਲਾਸਟ ਤੱਕ, ਨਾਲੇ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਾਵਾਂਗੇ। ਜਿੰਨਾ ਕੁ ਗੁਰੂ ਸਾਹਿਬ ਨੇ ਮੱਤ ਬੁੱਧ ਬਖਸ਼ੀ ਆ, ਉਸ ਹਿਸਾਬ ਨਾਲ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਾਵਾਂਗੇ। ਜੁੜੇ ਰਹੋ ਲਾਸਟ ਤੱਕ।
ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ, ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਸਾਰੇ ਗੁਰੂ ਸਾਹਿਬਾਨਾਂ ਦਾ ਪਹਿਲਾ ਪ੍ਰਕਾਸ਼ ਬਾਬਾ ਬੁੱਢਾ ਜੀ ਦੇ ਕਰ ਕਮਲਾਂ ਨਾਲ ਹੀ ਹੋਇਆ। ਬਾਬਾ ਬੁੱਢਾ ਜੀ ਦਾ ਵਿਆਹ 1534 ਨੂੰ ਬੀਬੀ ਮਰੂਆ ਜੀ ਨਾਲ ਹੋਇਆ ਤੇ ਉਹਨਾਂ ਦੇ ਘਰ ਚਾਰ ਪੁੱਤਰ ਸਨ, ਭਾਈ ਸੁਧਾਰੀ ਜੀ, ਭਾਈ ਭਿਖਾਰੀ ਜੀ, ਭਾਈ ਮਹਿਮੋ ਜੀ ਤੇ ਭਾਈ ਭਾਲਾ ਜੀ। ਸਮੇਂ ਵਿੱਚ ਥੋੜਾ ਜਿਹਾ ਪਿੱਛੇ ਚੱਲੀਏ ਤਾਂ ਜਦੋਂ ਸ੍ਰੀ ਗੁਰੂ ਰਾਮਦਾਸ ਜੀ ਨੇ ਬਾਬਾ ਬੁੱਢਾ ਜੀ ਨਾਲ ਸਲਾਹ ਕਰਨ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਅਗਲੇ ਗੁਰੂ ਦੇ ਰੂਪ ਵਿੱਚ ਚੁਣਿਆ, ਤਾਂ ਗੁਰੂ ਅਰਜਨ ਪਾਤਸ਼ਾਹ ਦਾ ਵੱਡਾ ਭਰਾ ਪ੍ਰਿਥਵੀ ਚੰਦ ਈਰਖਾ ਨਾਲ ਭਰ ਗਿਆ। ਜਦੋਂ ਬਾਬਾ ਬੁੱਢਾ ਜੀ ਦਸਤਾਰਬੰਦੀ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਗੁਰਤਾ ਗੱਦੀ ਰਸਮ ਸ਼ੁਰੂ ਕਰਨ ਲੱਗੇ ਤਾਂ ਪ੍ਰਿਥਵੀ ਚੰਦ ਨੇ ਰੌਲਾ ਪਾ ਦਿੱਤਾ। ਕਹਿੰਦਾ, ਇਹ ਅਹੁਦਾ ਤਾਂ ਮੈਨੂੰ ਮਿਲਣਾ ਚਾਹੀਦਾ ਹੈ, ਮੈਂ ਇਹਦੇ ਵੱਧ ਕਾਬਲ ਹਾਂ। ਗੁਰੂ ਅਰਜਨ ਪਾਤਸ਼ਾਹ ਰੌਲਾ ਵਧਾਉਣਾ ਨਹੀਂ ਚਾਹੁੰਦੇ ਸਨ, ਸੋ ਗੁਰੂ ਰਾਮਦਾਸ ਜੀ ਦੀ ਗੁਰਤਾ ਗੱਦੀ ਵਾਲੀ ਦਸਤਾਰ ਪ੍ਰਿਥਵੀ ਨੂੰ ਦੇ ਦਿੱਤੀ ਗਈ। ਦਸਤਾਰ ਨਹੀਂ, ਅਸਲ ਮਸਲਾ ਤਾਂ ਮਾਇਆ ਦਾ ਸੀ। ਸੋ ਭਾਈ ਗੁਰਦਾਸ ਜੀ, ਜੋ ਇਹਨਾਂ ਦੇ ਮਾਮਾ ਜੀ ਸਨ, ਉਹਨਾਂ ਨੂੰ ਵਿੱਚ ਪਾ ਕੇ ਇੱਕ ਸਮਝੌਤਾ ਕੀਤਾ ਗਿਆ ਕਿ ਅੰਮ੍ਰਿਤਸਰ ਸ਼ਹਿਰ ਦੀਆਂ ਸੰਗਤਾਂ ਜਿਹੜੀ ਮਾਇਆ ਭੇਟਾ ਕਰਨਗੀਆਂ, ਉਹ ਪ੍ਰਿਥਵੀਆ ਰੱਖੂਗਾ ਤੇ ਜਿਹੜੀ ਮਾਇਆ ਬਾਹਰ ਦੀਆਂ ਸੰਗਤਾਂ ਭੇਟਾ ਕਰਨਗੀਆਂ, ਉਹਦੇ ਨਾਲ ਗੁਰੂ ਅਰਜਨ ਪਾਤਸ਼ਾਹ ਉੱਥੋਂ ਦੇ ਗੁਰੂ ਘਰ ਦੇ ਲੰਗਰ ਭੰਡਾਰੇ ਦੀ ਸੇਵਾ ਚਲਾਉਣਗੇ। ਪਰ ਪ੍ਰਿਥਵੀ ਦੀ ਭੁੱਖ ਇੰਨੇ ਨਾਲ ਵੀ ਸ਼ਾਂਤ ਨਹੀਂ ਹੋਈ। ਉਸਨੇ ਆਪਣੇ ਝੋਲੀ ਚੱਕ ਮਸੰਦਾਂ ਦਾ ਗੁਰੂ ਘਰ ਦੇ ਚਾਰੇ ਪਾਸੇ ਅਜਿਹਾ ਜਾਲ ਵਿਛਾ ਦਿੱਤਾ ਕਿ ਉਹ ਸੰਗਤ ਦੇ ਗੁਰੂ ਘਰ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਤੋਂ ਸਾਰੀ ਭੇਟਾ ਵਸੂਲ ਕਰ ਲੈਂਦੇ। ਦੂਰ ਦੁਰਾਡੇ ਤੋਂ ਆਈ ਸੰਗਤ ਨੂੰ ਕੀ ਪਤਾ ਸੀ ਕਿ ਗੁਰੂ ਘਰ ਵਿੱਚ ਕੀ ਮਸਲਾ ਚੱਲ ਰਿਹਾ ਹੈ। ਗੱਲ ਇੱਥੋਂ ਤੱਕ ਪਹੁੰਚ ਗਈ ਕਿ ਗੁਰੂ ਘਰ ਦੀ ਗੋਲਕ ਵਿੱਚ ਇੱਕ ਪੈਸਾ ਵੀ ਨਹੀਂ ਪਹੁੰਚ ਰਿਹਾ ਸੀ। ਗੁਰੂ ਘਰ ਦੇ ਲੰਗਰ ਕਈ ਕਈ ਦਿਨ ਤੋਂ ਮਸਤਾਨੇ ਹੋਏ ਪਏ ਸਨ। ਆਖਰਕਾਰ ਜਦੋਂ ਪਾਣੀ ਸਿਰ ਦੇ ਉੱਤੋਂ ਲੰਘ ਗਿਆ ਤਾਂ ਬਾਬਾ ਬੁੱਢਾ ਜੀ ਨੂੰ ਵਿੱਚ ਆਉਣਾ ਪਿਆ। ਉਹਨਾਂ ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਦਰਬਾਰ ਸਾਹਿਬ ਤੋਂ ਕੋਈ 3.5-4 ਕਿਲੋਮੀਟਰ ਦੂਰ, ਜਿੱਥੇ ਅੱਜ ਗੁਰਦੁਆਰਾ ਪਿਪਲੀ ਸਾਹਿਬ ਹੈ, ਉੱਥੇ ਨਾਕਾ ਲਾ ਲਿਆ ਤੇ ਸੰਗਤਾਂ ਨੂੰ ਜਾਗਰਤ ਕਰਨਾ ਸ਼ੁਰੂ ਕੀਤਾ ਕਿ ਅਸਲੀ ਗੁਰੂ ਕੌਣ ਹਨ ਤੇ ਭੇਟਾ ਕਿੱਥੇ ਦੇਣੀ ਹੈ। ਸੰਗਤਾਂ ਦਾ ਬਾਬਾ ਬੁੱਢਾ ਜੀ ਤੇ ਅਥਾਹ ਵਿਸ਼ਵਾਸ ਸੀ ਕਿ ਉਹਨਾਂ ਨੇ ਜੋ ਕਹਿਤਾ ਸਤ ਵਚਨ, ਗੁਰੂ ਉਹੀ ਹੈ। ਹੌਲੀ ਹੌਲੀ ਗੁਰੂ ਘਰ ਦੀਆਂ ਗੋਲਕਾਂ ਵਿੱਚ ਇੱਕ ਵਾਰ ਫੇਰ ਮਾਇਆ ਵਰਨ ਲੱਗੀ ਤੇ ਲੰਗਰ ਫੇਰ ਚੱਲ ਪਏ। ਇਸ ਤਰ੍ਹਾਂ ਬਾਬਾ ਬੁੱਢਾ ਜੀ ਨੇ ਸੰਗਤ ਨੂੰ ਸਹੀ ਰਾਹ ਪਾ ਕੇ ਪ੍ਰਿਥਵੀ ਦੀ ਖੇਡ ਖਰਾਬ ਕਰ ਦਿੱਤੀ। ਪ੍ਰਿਥਵੀ ਚੰਦ ਤੇ ਉਹਦੀ ਘਰਵਾਲੀ ਕਰਮੋ, ਇਹਨਾਂ ਦੀ ਈਰਖਾ ਇੱਥੇ ਹੀ ਖਤਮ ਨਹੀਂ ਹੋਈ। ਇੱਕ ਦਿਨ ਕਰਮੋ ਕਹਿੰਦੀ ਕਿ ਗੁਰੂ ਗੱਦੀ ਤਾਂ ਛੋਟਿਆਂ ਨੂੰ ਮਿਲ ਗਈ, ਆਪਣੇ ਪੱਲੇ ਕੀ ਪਿਆ? ਅੱਗੋਂ ਪ੍ਰਿਥਵੀ ਨੇ ਹੱਸ ਕੇ ਜਵਾਬ ਦਿੱਤਾ ਕਿ ਫਿਕਰ ਨਾ ਕਰ ਕਰਮੋ, ਇਹਨਾਂ ਦੇ ਘਰ ਕਿਹੜਾ ਕੋਈ ਔਲਾਦ ਹੋਣੀ ਹੈ, ਆਖਰਕਾਰ ਤਾਂ ਗੁਰੂ ਗੱਦੀ ਦਾ ਮਾਲਕ ਸਾਡੇ ਪੁੱਤਰ ਮਿਹਰਬਾਨ ਨੇ ਹੀ ਬਣਨਾ ਹੈ। ਦੱਸਣਯੋਗ ਹੈ ਕਿ ਵਿਆਹ ਦੇ 21 ਸਾਲ ਬਾਅਦ ਤੱਕ ਸ੍ਰੀ ਗੁਰੂ ਅਰਜਨ ਪਾਤਸ਼ਾਹ ਦੇ ਘਰ ਕੋਈ ਔਲਾਦ ਨਹੀਂ ਸੀ ਹੋਈ। ਮਾਤਾ ਗੰਗਾ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਗੁਰੂ ਚਰਨਾਂ ਵਿੱਚ ਬੇਨਤੀ ਕੀਤੀ ਕਿ ਮਹਾਰਾਜ, ਮੈਂ ਤਾਂ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਹਾਰ ਚੁੱਕੀ ਹਾਂ, 21 ਸਾਲ ਲੰਘ ਗਏ, ਤੁਹਾਡੀ ਪਹੁੰਚ ਤੋਂ ਕੀ ਬਾਹਰ ਹੈ, ਹੁਣ ਤਾਂ ਕਿਰਪਾ ਕਰੋ।
ਗੁਰੂ ਪਾਤਸ਼ਾਹ ਫਰਮਾਏ ਕਿ ਮੇਰੇ ਕੋਲ ਜੋ ਹੈ ਉਹ ਤਾਂ ਸਭ ਸੰਗਤ ਦਾ ਹੈ। ਜੇ ਬਾਬਾ ਬੁੱਢਾ ਜੀ ਵਰਗੇ ਕੋਈ ਮਹਾਂਪੁਰਸ਼ ਅਰਦਾਸ ਕਰਨ ਤਾਂ ਆਪਣੇ ਵਿਹੜੇ ਵਿੱਚ ਰੌਣਕ ਆ ਸਕਦੀ ਹੈ। ਬਾਬਾ ਬੁੱਢਾ ਜੀ ਉਸ ਸਮੇਂ ਬੀੜ ਸਾਹਿਬ ਰਹਿੰਦੇ ਸਨ। ਉੱਥੇ ਗੁਰੂ ਘਰ ਦੇ ਨਾਮ ਕੁਝ ਜ਼ਮੀਨ ਸੀ, ਜਿੱਥੇ ਰਹਿ ਕੇ ਗੁਰੂ ਘਰ ਦੇ ਲੰਗਰਾਂ ਲਈ ਅੰਨ ਪੈਦਾ ਕਰਦੇ ਸਨ। ਅਗਲੇ ਦਿਨ ਮਾਤਾ ਗੰਗਾ ਜੀ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ, ਆਪਣੇ ਹੱਥੀਂ ਮਿੱਸੀਆਂ ਰੋਟੀਆਂ ਦਾ ਲੰਗਰ ਤਿਆਰ ਕੀਤਾ, ਸਿਰ ਤੇ ਲੱਸੀ ਦਾ ਭਰਿਆ ਘੜਾ ਟਿਕਾ, ਹੱਥ ਵਿੱਚ ਰੋਟੀਆਂ ਦਾ ਛਾਬਾ ਫੜੀ ਮਾਤਾ ਗੰਗਾ ਜੀ ਪੈਦਲ ਹੀ ਬੀੜ ਸਾਹਿਬ ਪਹੁੰਚੇ। ਅੱਸੂ ਦਾ ਮਹੀਨਾ ਸੀ। ਬਾਬਾ ਬੁੱਢਾ ਜੀ ਝੋਨੇ ਦੀਆਂ ਵੱਟਾਂ ਤੋਂ ਘਾਹ ਪੁੱਟ ਰਹੇ ਸਨ। ਕੁਝ ਕੁ ਸਰੋਤਾਂ ਵਿੱਚ ਜ਼ਿਕਰ ਮਿਲਦਾ ਹੈ ਕਿ ਪਹਿਲਾਂ ਮਾਤਾ ਗੰਗਾ ਜੀ ਰੱਥ ਤੇ ਸਵਾਰ ਹੋ ਕੇ ਦੂਸਰਿਆਂ ਤੋਂ ਤਿਆਰ ਕਰਵਾਏ ਹੋਏ ਕਈ ਪਕਵਾਨ ਲੈ ਕੇ ਬਾਬਾ ਬੁੱਢਾ ਜੀ ਕੋਲ ਪਹੁੰਚੇ ਸਨ, ਪਰ ਗੱਲ ਨਹੀਂ ਬਣੀ। ਫਿਰ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਿੱਖਿਆ ਦਿੱਤੀ ਕਿ ਜਦੋਂ ਕਿਸੇ ਤੋਂ ਕੁਝ ਮੰਗਣ ਜਾਈਏ ਤਾਂ ਨਿਮਾਣੇ ਬਣ ਕੇ ਜਾਈਦਾ ਹੈ। ਪਰ ਇਸ ਗੱਲ ਦਾ ਜ਼ਿਕਰ ਕੁਝ ਕੁ ਸਰੋਤਾਂ ਵਿੱਚ ਹੀ ਮਿਲਦਾ ਹੈ। ਮਾਤਾ ਜੀ ਨੇ ਬੜੇ ਪ੍ਰੇਮ ਸਤਿਕਾਰ ਨਾਲ ਲੰਗਰ ਛਕਾਉਣਾ ਸ਼ੁਰੂ ਕੀਤਾ। ਮਿੱਸੀਆਂ ਰੋਟੀਆਂ, ਅਚਾਰ, ਗੰਢਾ ਤੇ ਨਾਲ ਲੱਸੀ ਦਾ ਭਰਿਆ ਘੜਾ। ਲੰਗਰ ਛਕਾਉਂਦੇ ਹੋਏ ਮਾਤਾ ਗੰਗਾ ਜੀ ਨੇ ਆਪਣਾ ਦੁੱਖ ਸਾਂਝਾ ਕੀਤਾ ਕਿ ਬਾਬਾ ਜੀ, 21 ਸਾਲ ਲੰਘ ਗਏ, ਮੇਰੀ ਕੁੱਖ ਅਜੇ ਤੱਕ ਹਰੀ ਨਹੀਂ ਹੋਈ। ਲੋਕ ਕਹਿੰਦੇ ਹਨ ਕਿ ਮੇਰੇ ਘਰ ਕਦੇ ਸੰਤਾਨ ਨਹੀਂ ਹੋਊਗੀ। ਉਦੋਂ ਬਾਬਾ ਜੀ ਨੇ ਹੱਥ ਵਿੱਚ ਗੰਢਾ ਫੜਿਆ ਸੀ। ਆਪਣੇ ਕਿਸਾਨੀ ਵਾਲੇ ਪੱਕੇ ਹੱਥਾਂ ਨਾਲ ਗੰਢੇ ਤੇ ਮੁੱਕੀ ਮਾਰ ਕੇ ਗੰਢਾ ਭੰਨਿਆ ਤੇ ਫਰਮਾਏ ਕਿ ਮਾਤਾ, ਜਿਵੇਂ ਮੈਂ ਇਹ ਗੰਢਾ ਭੰਨਿਆ ਹੈ, ਤੁਹਾਡੀ ਕੁੱਖ ਤੋਂ ਅਜਿਹਾ ਯੋਧਾ ਪੈਦਾ ਹੋਊਗਾ ਜੋ ਬਿਲਕੁਲ ਇਸੇ ਤਰ੍ਹਾਂ ਹੀ ਵੈਰੀਆਂ ਦੇ ਸਿਰ ਭੰਨਿਆ ਕਰੂਗਾ। ਤੇ ਉਸ ਅਕਾਲ ਪੁਰਖ ਦੀ ਮਿਹਰ ਨਾਲ ਕੁਝ ਸਮੇਂ ਬਾਅਦ ਹੀ ਮਾਤਾ ਗੰਗਾ ਜੀ ਦੀ ਕੁੱਖ ਤੋਂ ਇੱਕ ਪੁੱਤਰ ਨੇ ਜਨਮ ਲਿਆ, ਜਿਹੜਾ ਭਰੀ ਜਵਾਨੀ ਵਿੱਚ 7 ਫੁੱਟ 2 ਇੰਚ ਦੇ ਦਮਦਾਰ ਜੁੱਸੇ ਦਾ ਮਾਲਕ ਸੀ। ਤੇ ਯੋਧਾ ਇੰਨਾ ਤਗੜਾ ਸੀ ਕਿ ਇੱਕ ਵਾਰ ਵਿੱਚ ਹੀ ਪੈਂਦੇ ਖਾਂ ਵਰਗੇ ਵੈਰੀ ਦੇ ਦੋ ਫਾੜ ਕਰ ਦਿਆ ਕਰਦਾ ਸੀ। ਤੇ ਇਹੀ ਸੂਰਮਾ ਅੱਗੇ ਚੱਲ ਕੇ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਨਾਲ ਸਤਿਕਾਰੇ ਗਏ। ਇਸੇ ਯਾਦਗਾਰ ਇਤਿਹਾਸ ਦੇ ਚਲਦਿਆਂ ਬਾਬਾ ਬੁੱਢਾ ਜੀ ਨੂੰ ਅੱਜ ਵੀ ਪੁੱਤਰਾਂ ਦਾ ਦਾਨੀ ਮੰਨ ਕੇ ਉਹਨਾਂ ਦੇ ਦਰ ਤੇ ਮੇਲੇ ਲੱਗਦੇ ਹਨ। ਤੇ ਜਦੋਂ ਵਾਰੀ ਆਈ ਬਾਲਕ ਹਰਗੋਬਿੰਦ ਦੀ ਤਾਲੀਮ ਦੀ, ਤਾਂ ਇਹ ਸੁਭਾਗ ਵੀ ਬਾਬਾ ਬੁੱਢਾ ਜੀ ਨੂੰ ਹੀ ਪ੍ਰਾਪਤ ਹੋਇਆ। ਜਦੋਂ ਗੁਰੂ ਅਰਜਨ ਪਾਤਸ਼ਾਹ ਨੇ ਬਾਬਾ ਬੁੱਢਾ ਜੀ ਕੋਲ ਇਹ ਇੱਛਾ ਜ਼ਾਹਰ ਕੀਤੀ ਤਾਂ ਬਾਬਾ ਜੀ ਫਰਮਾਏ, ਹਜ਼ੂਰ, ਮੈਥੋਂ ਤਾਂ ਬੜੇ ਤਗੜੇ ਤਗੜੇ ਵਿਦਵਾਨ ਮੌਜੂਦ ਹਨ, ਮੈਨੂੰ ਅਜਿਹਾ ਕੀ ਆਉਂਦਾ ਹੈ ਕਿ ਤੁਸੀਂ ਇੰਨਾ ਵੱਡਾ ਭਾਰ ਮੈਨੂੰ ਸੌਂਪ ਰਹੇ ਹੋ? ਗੁਰੂ ਪਾਤਸ਼ਾਹ ਫਰਮਾਏ ਕਿ ਬਾਬਾ ਜੀ, ਬਚਪਨ ਵਿੱਚ ਹੀ ਬੁੱਢੇ ਹੋਣ ਦੀ ਜਿਹੜੀ ਕਲਾ ਤੁਸੀਂ ਜਾਣਦੇ ਹੋ, ਉਹ ਹੋਰ ਕੋਈ ਨਹੀਂ ਸਿਖਾ ਸਕਦਾ। ਸੋ ਬੀੜ ਸਾਹਿਬ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤਾਲੀਮ ਸ਼ੁਰੂ ਹੋਈ। ਇਤਿਹਾਸਕਾਰਾਂ ਮੁਤਾਬਿਕ ਬਾਬਾ ਬੁੱਢਾ ਜੀ ਨੇ 50 ਤੋਂ ਵੱਧ ਤਰ੍ਹਾਂ ਦੀਆਂ ਸਿੱਖਿਆਵਾਂ ਦਿੱਤੀਆਂ ਸਨ ਬਾਲਕ ਹਰਗੋਬਿੰਦ ਨੂੰ, ਜਿਹਦੇ ਵਿੱਚ ਤਾਰਾ ਮੰਡਲ ਦਾ ਗਿਆਨ, ਘੋੜਸਵਾਰੀ, ਤੈਰਾਕੀ, ਯੁੱਧ ਕਲਾ ਸਭ ਕੁਝ ਸ਼ਾਮਲ ਸੀ। ਹਾਲਾਂਕਿ ਕਦੀ ਬਾਬਾ ਬੁੱਢਾ ਜੀ ਦਾ ਇਹ ਰੂਪ ਉੱਭਰ ਕੇ ਸਾਹਮਣੇ ਨਹੀਂ ਆਉਂਦਾ, ਪਰ ਸਿੱਖੀ ਕੱਲੀ ਭਗਤੀ ਕਰਨਾ ਨਹੀਂ ਸਿਖਾਉਂਦੀ। ਸਮੇਂ ਦਾ ਗੇੜ ਅੱਗੇ ਵਧਿਆ ਤਾਂ ਗੁਰੂ ਹਰਗੋਬਿੰਦ ਸਾਹਿਬ ਹੁਣ ਗਵਾਲੀਅਰ ਦੇ ਕਿਲੇ ਵਿੱਚ ਕੈਦ ਸਨ। ਜਦ ਬਾਬਾ ਬੁੱਢਾ ਜੀ ਤੱਕ ਇਹ ਖਬਰ ਪਹੁੰਚੀ ਤਾਂ ਉਹ ਸੰਗਤ ਦੇ ਨਾਲ ਚੌਂਕੀ ਕੱਢਦੇ ਹੋਏ ਪੈਦਲ ਹੀ ਗਵਾਲੀਅਰ ਵੱਲ ਤੁਰ ਪਏ। ਦੱਸਣਯੋਗ ਹੈ ਕਿ ਉਸ ਸਮੇਂ ਬਾਬਾ ਜੀ ਦੀ ਉਮਰ 103 ਸਾਲ ਸੀ ਤੇ ਗਵਾਲੀਅਰ ਅੰਮ੍ਰਿਤਸਰ ਤੋਂ 800 ਕਿਲੋਮੀਟਰ ਤੋਂ ਵੀ ਵੱਧ ਹੈ। ਤੇ ਬਾਬਾ ਜੀ ਪੈਦਲ ਜਾ ਰਹੇ ਸਨ, ਰਸਤੇ ਵਿੱਚ ਲੋਕਾਂ ਨੂੰ ਸੁਚੇਤ ਕਰਦੇ ਹੋਏ ਕਿ ਇਸ ਮੁਗਲ ਬਾਦਸ਼ਾਹ ਨੇ ਪਹਿਲੇ ਸਾਡੇ ਪੰਚਮ ਗੁਰੂ ਨੂੰ ਕਿਵੇਂ ਤਸੀਹੇ ਦੇ ਕੇ ਸ਼ਹੀਦ ਕਰਵਾਇਆ ਤੇ ਹੁਣ ਛੇਵੇਂ ਪਾਤਸ਼ਾਹ ਨੂੰ ਕੈਦ ਕਰ ਰੱਖਿਆ ਹੈ।
ਗਵਾਲੀਅਰ ਪਹੁੰਚੇ ਤਾਂ ਬਾਬਾ ਬੁੱਢਾ ਜੀ ਨੂੰ ਗੁਰੂ ਸਾਹਿਬ ਦੇ ਦਰਸ਼ਨ ਤੱਕ ਨਹੀਂ ਕਰਨ ਦਿੱਤੇ ਗਏ। ਤਦ ਕਿਲੇ ਦੇ ਦਰਵਾਜ਼ੇ ਨੂੰ ਮੱਥਾ ਟੇਕ ਨੰਗੇ ਪੈਰੀ ਕਿਲੇ ਦੀ ਪਰਿਕਰਮਾ ਕਰਕੇ ਬਾਬਾ ਜੀ ਵਾਪਸ ਆ ਗਏ, ਪਰ ਉਹ ਚੌਂਕੀ ਨਹੀਂ ਰੁਕੀ। ਹਰਮੰਦਰ ਸਾਹਿਬ ਪਹੁੰਚ ਕੇ ਵੀ ਬਾਬਾ ਜੀ ਨੇ ਉਹ ਚੌਂਕੀ ਕੱਢਣਾ ਜਾਰੀ ਰੱਖਿਆ, ਜੋ ਅੱਜ ਤੱਕ ਚੱਲ ਰਹੀ ਹੈ। ਦਰਬਾਰ ਸਾਹਿਬ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ, ਜਰਨੈਲ ਹਰੀ ਸਿੰਘ ਜੀ ਨਲੂਆ, ਬਾਬਾ ਅਕਾਲੀ ਫੂਲਾ ਸਿੰਘ ਜੀ ਸਭ ਹਾਜ਼ਰੀ ਭਰਦੇ ਰਹੇ ਹਨ। ਹੋਰ ਵੀ ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੇ ਆਪਣੇ ਆਪ 'ਚ ਬੜੇ ਕਹਿੰਦੇ ਕਹਾਉਂਦੇ ਇੱਥੇ ਪਹੁੰਚਦੇ ਰਹੇ ਹਨ, ਪਰ ਗੁਰੂ ਸਾਹਿਬ ਦੇ ਦਰ ਤੇ ਸਭ ਨੀਵੇਂ ਹਨ। ਦਰਬਾਰ ਸਾਹਿਬ ਦੀ ਮਰਿਆਦਾ ਹੈ ਕਿ ਕਿਸੇ ਦੇ ਆਉਣ ਤੇ ਵੀ ਕੀਰਤਨ ਨਹੀਂ ਰੁਕਦਾ, ਪਰ ਸਦੀਆਂ ਤੋਂ ਇਹ ਰੀਤ ਰਹੀ ਹੈ ਕਿ ਜਦੋਂ ਬਾਬਾ ਬੁੱਢਾ ਜੀ ਦੀ ਸ਼ਾਮ ਨੂੰ ਕੱਢੀ ਜਾਣ ਵਾਲੀ ਚੌਂਕੀ ਦਰਬਾਰ ਸਾਹਿਬ ਦੇ ਸਾਹਮਣੇ ਪਹੁੰਚਦੀ ਹੈ ਤਾਂ ਕੁਝ ਪਲਾਂ ਲਈ ਕੀਰਤਨ ਰੋਕ ਦਿੱਤਾ ਜਾਂਦਾ ਹੈ। ਇਹ ਸੰਕੇਤ ਹੈ ਕਿ ਗੁਰੂ ਸਾਹਿਬਾਨਾਂ ਨੇ ਦਰਬਾਰ ਸਾਹਿਬ ਦੀ ਮਰਿਆਦਾ ਵਿੱਚ ਕਿੰਨਾ ਉੱਚਾ ਸਥਾਨ ਦਿੱਤਾ ਹੈ ਬਾਬਾ ਬੁੱਢਾ ਜੀ ਨੂੰ। ਇਸ ਚੌਂਕੀ ਦੀ ਕੀਰਤਨ ਸ਼ੈਲੀ ਬਿਲਕੁਲ ਅਲੱਗ ਹੈ ਤੇ ਅੱਜ ਦੇ ਸਮੇਂ ਇਸ ਕੀਰਤਨ ਸ਼ੈਲੀ ਦੇ ਜਾਣੂ ਬਸ ਗਿਣੇ ਚੁਣੇ ਲੋਕ ਰਹਿ ਗਏ ਹਨ। ਤੇ ਜੇ ਇਸ ਸ਼ੈਲੀ ਨੂੰ ਸਮੇਂ ਸਿਰ ਨਾ ਸੰਭਾਲਿਆ ਗਿਆ ਤਾਂ ਗੁਰੂ ਘਰ ਦੀ ਇਹ ਅਨਮੋਲ ਵਿਰਾਸਤ ਛੇਤੀ ਹੀ ਲੁਪਤ ਹੋ ਜਾਊਗੀ। ਸਮੇਂ ਵਿੱਚ ਕੁਝ ਹੋਰ ਸਾਲ ਅੱਗੇ ਚੱਲੀਏ ਤਾਂ ਸੰਨ ਆਉਂਦਾ ਹੈ 1625। ਬਾਬਾ ਜੀ ਦੀ ਉਮਰ ਹੁਣ ਲਗਭਗ 125 ਸਾਲ ਹੈ। ਬਾਬਾ ਜੀ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਨ ਕਿ ਗੁਰੂ ਸਾਹਿਬ, ਮੈਂ ਬਹੁਤ ਦੁਨੀਆ ਵੇਖ ਲਈ ਹੈ, ਹੁਣ ਮੈਂ ਇਸ ਸੰਸਾਰ ਚੋਂ ਵਿਦਾ ਚਾਹੁੰਦਾ ਹਾਂ। ਗੁਰੂ ਸਾਹਿਬ ਅੱਗੋਂ ਫਰਮਾਏ, ਉਹ ਸਮਾਂ ਸੀ ਬਾਬਾ ਜੀ ਜਦੋਂ ਤੁਸੀਂ ਮੌਤ ਦੇ ਆਉਣ ਨੂੰ ਲੈ ਕੇ ਫਿਕਰਾਂ ਵਿੱਚ ਡੁੱਬੇ ਹੋਏ ਸੋ ਤੇ ਅੱਜ ਆਪਣੇ ਮੂੰਹੋਂ ਹੀ ਮੌਤ ਮੰਗ ਰਹੇ ਹੋ। ਚਲੋ ਜਿਵੇਂ ਤੁਹਾਡੀ ਮਰਜ਼ੀ। ਸਤਿਗੁਰ ਪਾਤਸ਼ਾਹ, ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਅੰਤਮ ਸਮੇਂ ਦਰਸ਼ਨ ਦੇਣ ਜ਼ਰੂਰ ਆਇਓ। ਇਸ ਤੋਂ ਬਾਅਦ ਬਾਬਾ ਜੀ ਰਮਦਾਸ ਚਲੇ ਗਏ ਤੇ ਉੱਥੇ ਹੀ ਆਪਣੇ ਅੰਤਮ ਸਵਾਸ ਲਏ। ਸਰੀਰ ਤਿਆਗਣ ਸਮੇਂ ਬਾਬਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਗੋਦ ਵਿੱਚ ਸਿਰ ਰੱਖ ਕੇ ਲੇਟੇ ਹੋਏ ਸਨ। ਬਾਬਾ ਜੀ ਦੇ ਅੰਤਿਮ ਸਮੇਂ ਗੁਰੂ ਸਾਹਿਬ ਉਚੇਚੇ ਤੌਰ ਤੇ ਉਹਨਾਂ ਨੂੰ ਮਿਲਣ ਲਈ ਪਹੁੰਚੇ ਸਨ। ਬਾਬਾ ਬੁੱਢਾ ਜੀ ਦੀ ਚਿਖਾ ਨੂੰ ਅਗਨ ਵੀ ਉਹਨਾਂ ਦੇ ਪੁੱਤਰਾਂ ਤੇ ਗੁਰੂ ਸਾਹਿਬ ਨੇ ਰਲ ਕੇ ਦਿੱਤੀ। ਸੋ ਇਹ ਸੀ ਜੀਵਨ ਇਤਿਹਾਸ ਬਾਬਾ ਬੁੱਢਾ ਜੀ ਦਾ।